ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਮੇਰਾ ਨਾਮ ਸਿਮਰਨ ਹੈ। ਮੈਂ ਠੀਕ ਜਿਹੇ ਪਰਿਵਾਰ ਵਿੱਚ ਜੰਮੀ। ਅਸੀਂ ਚਾਰ ਭੈਣਾਂ ਤੇ ਇੱਕ ਭਰਾ ਸੀ। ਮੈਂ ਸਭ ਤੋਂ ਛੋਟੀ ਤੇ ਆਪਣੇ ਪਿਓ ਦੀ ਲਾਡਲੀ ਧੀ ਸੀ। ਮੈਂ ਸਾਰੇ ਭੈਣ ਭਰਾਵਾਂ ਤੋਂ ਸੋਹਣੀ ਤੇ ਸਾਰੇ ਪਿਆਰ ਨਾਲ ਮੈਨੂੰ ਬਾਵਾ ਬਾਵਾ ਕਹਿੰਦੇ। 10 ਸਾਲ ਦੀ ਸੀ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋ ਗਿਆ ਤੇ ਮੇਰੀ ਵੱਡੀ ਭੈਣ ਦਾ ਸਹੁਰਾ ਬਹੁਤ ਸਮਝਦਾਰ ਇਨਸਾਨ ਸੀ ਤੇ ਆਪਣੇ ਏਰੀਏ ਵਿੱਚ ਉਹ ਕਹਿੰਦਾ ਕਹਾਉਂਦਾ ਬੰਦਾ ਸੀ। ਅਸੀਂ ਹਮੇਸ਼ਾ ਕਹਿਣਾ ਕਿ ਅਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਜੋ ਸਾਨੂੰ ਇੰਨਾ ਵਧੀਆ ਪਰਿਵਾਰ ਮਿਲ ਗਿਆ। ਮੇਰੇ ਜੀਜਾ ਜੀ ਉਹ ਵੀ ਬਹੁਤ ਵਧੀਆ ਤੇ ਬੜੇ ਹੀ ਚੰਗੇ ਸੁਭਾਅ ਦੇ ਮਾਲਕ ਸੀ। ਉਹ ਸਾਰੇ ਮੇਰੀ ਭੈਣ ਦੀ ਬਹੁਤ ਇੱਜ਼ਤ ਕਰਦੇ। ਵਿਆਹ ਤੋਂ ਸਾਲ ਬਾਅਦ ਮੇਰੀ ਭੈਣ ਦੇ ਘਰ ਕੁੜੀ ਹੋਈ। ਸਾਰਿਆਂ ਨੇ ਕੁੜੀ ਦਾ ਬਹੁਤ ਚਾਅ ਕੀਤਾ ਤੇ ਇੱਦਾਂ ਹੀ 2 ਸਾਲ ਬੀਤ ਗਏ। ਮੇਰੀ ਭੈਣ ਦੇ ਘਰ ਫਿਰ ਦੂਜੀ ਕੁੜੀ ਹੋ ਗਈ। ਉਸ ਨੂੰ ਵੀ ਪਰਮਾਤਮਾ ਦੀ ਦੇਣ ਸਮਝ ਕੇ ਸਾਰਿਆਂ ਨੇ ਖਿੜੇ ਮੱਥੇ ਕਬੂਲ ਕਰ ਲਿਆ। ਫਿਰ ਕੁਝ ਟਾਈਮ ਪਿਆ, ਜਿਵੇਂ ਸਾਰਿਆਂ ਦੇ ਮਨ ਵਿੱਚ ਮੁੰਡੇ ਦੀ ਖੁਆਇਸ਼ ਹੁੰਦੀ ਆ, ਮੇਰੀ ਭੈਣ ਦੇ ਮਨ ਵਿੱਚ ਵੀ ਮੁੰਡੇ ਦੀ ਖੁਆਇਸ਼ ਸੀ। ਉਸਨੇ ਤੀਸਰਾ ਚਾਂਸ ਲਿਆ ਤੇ ਮੇਰੀ ਭੈਣ ਦੇ ਘਰ ਤੀਜਾ ਬੱਚਾ ਕੁੜੀ ਹੋਈ। ਜਦੋਂ ਮੇਰੀ ਭੈਣ ਨੂੰ ਕੁੜੀ ਦਾ ਪਤਾ ਲੱਗਾ ਤਾਂ ਮੇਰੀ ਭੈਣ ਨੇ ਹੌਂਕਾ ਲੈ ਲਿਆ ਤੇ ਉਸ ਹੌਂਕੇ ਨਾਲ ਮੇਰੀ ਭੈਣ ਦੀ ਮੌਤ ਹੋ ਗਈ। ਮੇਰੀ ਭੈਣ ਦੀ ਮੌਤ ਤੋਂ ਬਾਅਦ ਜੀਜਾ ਜੀ ਬਹੁਤ ਟੈਨਸ਼ਨ ਵਿੱਚ ਰਹਿਣ ਲੱਗੇ ਤੇ ਹਮੇਸ਼ਾ ਰੋਂਦੇ ਰਹਿੰਦੇ। ਆਪਣੇ ਬੱਚਿਆਂ ਵੱਲ ਵੇਖ ਕੇ ਤੇ ਜ਼ਿਆਦਾ ਟੈਨਸ਼ਨ ਲੈਣ ਨਾਲ ਉਹਨਾਂ ਨੂੰ ਕਈ ਬਿਮਾਰੀਆਂ ਹੋ ਗਈਆਂ। ਉਹ ਆਪਣੀਆਂ ਕੁੜੀਆਂ ਵੱਲ ਵੇਖ ਕੇ ਬਹੁਤ ਰੋਇਆ ਕਰਨ ਤੇ ਟੈਨਸ਼ਨ ਲਿਆ ਕਰਨ। ਫਿਰ ਮੇਰੀ ਭੈਣ ਦੇ ਸਹੁਰੇ ਨੇ ਮੇਰੀ ਭੂਆ ਨੂੰ, ਜਿਸਨੇ ਮੇਰੀ ਭੈਣ ਦਾ ਰਿਸ਼ਤਾ ਕਰਵਾਇਆ ਸੀ, ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਦਾ ਕੋਈ ਮਸਲਾ ਹੱਲ ਕਰੀਏ। ਤਾਂ ਸਾਰਿਆਂ ਨੇ ਸੋਚ ਕੇ ਮੇਰਾ ਰਿਸ਼ਤਾ ਮੇਰੇ ਜੀਜੇ ਨਾਲ ਕਰਨ ਲਈ ਕਿਹਾ। ਮੈਂ ਉਸ ਵਕਤ 17 ਸਾਲ ਦੀ ਸੀ। ਜਦੋਂ ਮੇਰੀ ਭੂਆ ਨੇ ਆ ਕੇ ਮੇਰੇ ਪਿਓ ਨੂੰ ਕਿਹਾ ਤਾਂ ਮੇਰੇ ਪਿਓ ਨੇ ਮੇਰਾ ਰਿਸ਼ਤਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੀ ਧੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਵਿੱਚ ਨਹੀਂ ਪਾਵਾਂਗਾ ਤੇ ਨਾ ਹੀ ਆਪਣੀ ਧੀ ਨੂੰ ਦਹਾਜੂ 'ਤੇ ਤੋਰਾਂਗਾ। ਉਹਨਾਂ ਨੇ ਕਿਹਾ ਕਿ ਇੰਨੀ ਸੋਹਣੀ ਤੇ ਸੁਨੱਖੀ ਮੇਰੀ ਧੀ ਮੈਂ ਇੰਨੇ ਲਾਡਾਂ ਤੇ ਚਾਵਾਂ ਨਾਲ ਪਾਲਿਆ, ਮੈਂ ਉਸਨੂੰ ਕੰਮ ਤੱਕ ਨਹੀਂ ਲਾਇਆ ਤੇ ਮੈਂ ਇਹ ਸਭ ਕਿਵੇਂ ਕਰ ਸਕਦਾ? ਮੈਂ ਆਪਣੀ ਧੀ ਤਿੰਨ ਧੀਆਂ ਦੇ ਪਿਓ ਨੂੰ ਕਿਵੇਂ ਤੋਰ ਸਕਦਾ? ਤੇ ਨਾਲੇ ਮੁੰਡੇ ਦੀ ਉਮਰ ਵੀ ਮੇਰੀ ਧੀ ਤੋਂ ਕਿਤੇ ਜ਼ਿਆਦਾ। ਮੈਂ ਇੰਨਾ ਵੱਡਾ ਪਾਪ ਆਪਣੇ ਹੱਥੀਂ ਨਹੀਂ ਕਰ ਸਕਦਾ। ਜਦੋਂ ਮੇਰੇ ਪਿਓ ਨੇ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਮੇਰੇ ਭੂਆ ਫੁੱਫੜ ਨਾਰਾਜ਼ ਹੋ ਗਏ। ਫਿਰ ਮੇਰੀ ਭੂਆ ਨੇ ਮੇਰੀ ਮਾਂ 'ਤੇ ਪ੍ਰੈਸ਼ਰ ਪਾ ਕੇ ਮੇਰੀ ਮਾਂ ਨੂੰ ਮਨਾ ਲਿਆ ਤੇ ਮੇਰੇ ਪਿਓ ਤੋਂ ਜ਼ਬਰਦਸਤੀ ਮੇਰਾ ਰਿਸ਼ਤਾ ਮੇਰੇ ਜੀਜੇ ਨਾਲ ਕਰਵਾ ਦਿੱਤਾ।
ਉਸ ਵਕਤ ਮੇਰੀ ਭੂਆ ਨੇ ਮੇਰੀ ਭੈਣ ਦੇ ਸਹੁਰੇ ਅੱਗੇ ਇਹ ਸ਼ਰਤ ਰੱਖੀ ਕਿ ਕੱਲ੍ਹ ਨੂੰ ਜੇ ਮੁੰਡੇ ਨੂੰ ਕੁਝ ਹੋ ਜਾਂਦਾ ਤਾਂ ਸਾਡੀ ਕੁੜੀ ਦੀ ਅਜੇ ਕੋਈ ਉਮਰ ਨਹੀਂ ਤੇ ਉਹ ਸਾਡੀ ਕੁੜੀ ਨੂੰ ਛੋਟੇ ਮੁੰਡੇ 'ਤੇ ਬਿਠਾ ਦੇਣਗੇ ਜਿਹੜਾ ਹਜੇ ਕੁਆਰਾ ਹੈ, ਕਿਉਂਕਿ ਮੇਰਾ ਜੀਜਾ ਉਸ ਵਕਤ ਬਹੁਤ ਬਿਮਾਰ ਰਹਿੰਦਾ ਸੀ ਤੇ ਕੁੜੀਆਂ ਦੇ ਵਿਆਹ ਸਾਂਝੇ ਘਰ ਵਿੱਚ ਕੀਤੇ ਜਾਣਗੇ। ਉਹਨਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ ਤੇ ਇਹ ਸਭ ਦੀ ਜ਼ਿੰਮੇਵਾਰੀ ਉਸਦੇ ਸਹੁਰੇ ਨੇ ਲੈ ਲਈ। ਫਿਰ ਮੇਰਾ ਗੁਰਦੁਆਰੇ ਵਿੱਚ ਜਾ ਕੇ ਚੁੰਨੀ ਚੜ੍ਹਾਵਾ ਕਰ ਦਿੱਤਾ। ਮੇਰਾ ਪਿਓ ਬਹੁਤ ਦੁਖੀ ਤੇ ਨਾਰਾਜ਼ ਸੀ। ਮੇਰਾ ਪਿਓ ਗੁਰਦੁਆਰੇ ਤਾਂ ਗਿਆ, ਪਰ ਉਸਨੇ ਕੋਈ ਰਸਮ ਆਪਣੇ ਹੱਥੀਂ ਨਹੀਂ ਕੀਤੀ ਤੇ ਗੁਰਦੁਆਰੇ ਦੇ ਇੱਕ ਕੋਨੇ ਵਿੱਚ ਬੈਠਾ ਰਿਹਾ। ਚਲੋ, ਮੇਰਾ ਵਿਆਹ ਕਰ ਦਿੱਤਾ। ਜਿਵੇਂ ਕੁੜੀਆਂ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ, ਮੈਨੂੰ ਕੋਈ ਚਾਅ ਨਹੀਂ ਸੀ। ਅੱਜ ਤੋਂ 35 ਕੁ ਸਾਲ ਪਹਿਲਾਂ ਧੀਆਂ ਦੀ ਕੋਈ ਮਰਜ਼ੀ ਨਹੀਂ ਪੁੱਛਦਾ ਹੁੰਦਾ ਸੀ। ਮੇਰੇ ਵਿਆਹ ਤੋਂ 1.5 ਸਾਲ ਬਾਅਦ ਮੇਰੇ ਸਹੁਰੇ ਦਾ ਐਕਸੀਡੈਂਟ ਹੋ ਗਿਆ। ਮੋਟਰਸਾਈਕਲ 'ਤੇ ਜਾ ਰਿਹਾ ਸੀ। ਅੱਗੋਂ ਓਵਰ ਸਪੀਡ ਗੱਡੀ ਆਉਣ ਕਰਕੇ ਮੋਟਰਸਾਈਕਲ ਵਿੱਚ ਵੱਜੀ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਸ ਦੀ ਮੌਤ ਨੇ ਮੇਰੀ ਜ਼ਿੰਦਗੀ ਦੇ ਜਿਵੇਂ ਸਾਰੇ ਰਸਤੇ ਹੀ ਬੰਦ ਕਰ ਦਿੱਤੇ। ਫਿਰ ਮੇਰੇ ਸਹੁਰੇ ਦੀ ਮੌਤ ਤੋਂ 2 ਕੁ ਮਹੀਨੇ ਬਾਅਦ ਮੇਰੇ ਘਰ ਮੁੰਡਾ ਹੋਇਆ ਤੇ ਜਦੋਂ ਮੁੰਡਾ ਹੋਇਆ ਸਾਰਿਆਂ ਨੇ ਬਹੁਤ ਖੁਸ਼ੀ ਕੀਤੀ, ਕਿਉਂਕਿ ਪਹਿਲਾਂ 3 ਕੁੜੀਆਂ ਸੀ। ਫਿਰ ਮੇਰੇ ਮੁੰਡਾ ਹੋਇਆ ਤਾਂ ਸਾਰਿਆਂ ਨੂੰ ਬਹੁਤ ਚਾਅ ਚੜ੍ਹਿਆ, ਬਹੁਤ ਖੁਸ਼ੀ ਕੀਤੀ। ਉਸ ਦਾ ਨਾਂ ਗੁਰਬੀਰ ਰੱਖਿਆ। 2 ਮਹੀਨੇ ਬਾਅਦ ਮੇਰੇ ਘਰ ਵਾਲੇ ਦੀਆਂ ਲੱਤਾਂ ਖੜ੍ਹ ਗਈਆਂ। ਉਹਨਾਂ ਦਾ ਬਹੁਤ ਇਲਾਜ ਕਰਵਾਇਆ, ਪਰ ਪੂਰੀ ਤਰ੍ਹਾਂ ਠੀਕ ਨਾ ਹੋ ਸਕਿਆ। ਹੌਲੀ-ਹੌਲੀ ਉਹ ਮੰਜੇ 'ਤੇ ਪੈ ਗਿਆ। ਫਿਰ ਵਿਆਹ ਤੋਂ 2 ਸਾਲ ਬਾਅਦ ਉਸਦੀ ਮੌਤ ਹੋ ਗਈ। ਉਸ ਵਕਤ ਮੇਰੀ ਉਮਰ 20 ਸਾਲ ਦੀ ਸੀ। ਉਸ ਦਿਨ ਮੇਰਾ ਪਿਓ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਮੇਰੇ ਘਰ ਆਇਆ ਸੀ ਤੇ ਫਿਰ ਭੋਗ ਤੋਂ ਬਾਅਦ ਮੇਰੇ ਪਿਓ ਨੇ ਮੇਰੀ ਭੂਆ ਨੂੰ ਕਿਹਾ ਕਿ ਮੈਂ ਆਪਣੀ ਧੀ ਨੂੰ ਜਾਂ ਤਾਂ ਨਾਲ ਲੈ ਜਾਵਾਂਗਾ ਜਾਂ ਫਿਰ ਇਸ ਨੂੰ ਛੋਟੇ ਮੁੰਡੇ ਦੇ ਘਰ ਬਿਠਾਇਆ ਜਾਵੇ, ਕਿਉਂਕਿ ਮੇਰੀ ਧੀ ਦੀ ਕੋਈ ਉਮਰ ਜ਼ਿਆਦਾ ਨਹੀਂ, ਉਹ ਸਾਰੀ ਉਮਰ ਇਸ ਤਰ੍ਹਾਂ ਨਹੀਂ ਕੱਢ ਸਕਦੀ। ਮੇਰੀ ਭੂਆ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ। ਮੇਰੀ ਭੂਆ ਭੋਗ ਤੋਂ ਕੁਝ ਦਿਨਾਂ ਬਾਅਦ ਸਾਡੇ ਘਰ ਆਈ। ਉਸਨੇ ਮੇਰੀ ਸੱਸ ਤੇ ਨਨਾਣਾਂ ਨੂੰ ਸ਼ਰਤ ਅਨੁਸਾਰ ਮੈਨੂੰ ਛੋਟੇ ਮੁੰਡੇ ਦੇ ਘਰ ਬਿਠਾਉਣ ਲਈ ਕਿਹਾ। ਉਹਨਾਂ ਨੇ ਮੇਰੀ ਭੂਆ ਨੂੰ ਲਾਰਾ ਲਾ ਦਿੱਤਾ ਕਿ ਕੋਈ ਨਾ, ਅਸੀਂ ਸਾਰੇ ਬੈਠ ਕੇ ਸਲਾਹ ਕਰਾਂਗੇ, ਪਰ ਉਹਨਾਂ ਦੇ ਮਨ ਵਿੱਚ ਦਾਜ ਦਾ ਲਾਲਚ ਸੀ। ਉਹਨਾਂ ਨੇ ਮੇਰੇ ਤੋਂ ਚੋਰੀ ਮੇਰੇ ਦਿਓਰ ਵਾਸਤੇ ਕੁੜੀ ਵੇਖ ਲਈ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਆਪਣੀ ਭੂਆ ਨੂੰ ਚੋਰੀ ਫੋਨ ਕਰਕੇ ਦੱਸਿਆ। ਤਾਂ ਮੇਰੀ ਭੂਆ ਜਦੋਂ ਘਰ ਆਈ ਤਾਂ ਉਹਨਾਂ ਨੇ ਮੇਰੀ ਭੂਆ ਨੂੰ ਇਹ ਬਹਾਨਾ ਲਾ ਦਿੱਤਾ ਕਿ ਮੁੰਡਾ ਨਹੀਂ ਮੰਨਦਾ, ਇਸ ਕਰਕੇ ਅਸੀਂ ਇਸ ਨੂੰ ਉਸਦੇ ਘਰ ਨਹੀਂ ਬਿਠਾ ਸਕਦੇ। ਤਾਂ ਮੇਰੀ ਭੂਆ ਨਾਰਾਜ਼ ਹੋ ਕੇ ਚਲੀ ਗਈ। ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ। ਫਿਰ ਹੌਲੀ-ਹੌਲੀ ਉਹਨਾਂ ਮੇਰੀਆਂ ਭਣੇਵੀਆਂ, ਯਾਨੀ ਕਿ ਮੇਰੀ ਭੈਣ ਦੀਆਂ ਕੁੜੀਆਂ ਨੂੰ ਆਪਣੇ ਨਾਲ ਰਲਾ ਲਿਆ।
ਮੈਨੂੰ ਕੁੜੀਆਂ ਨੂੰ ਬੁਲਾਉਣ ਨਾ ਦਿੰਦੇ। ਬਸ ਫਿਰ ਮੈਂ ਕਦੇ ਆਪਣੇ ਪੇਕੇ ਤੇ ਕਦੇ ਆਪਣੇ ਸਹੁਰੇ, ਬਸ ਇੱਦਾਂ ਹੀ ਦਿਨ ਕੱਢਦੀ ਰਹੀ। ਜਦੋਂ ਵੀ ਮੈਂ ਚੰਗਾ ਸੂਟ ਜਾਂ ਚੰਗੀ ਜੁੱਤੀ ਪਾ ਲੈਣੀ ਤਾਂ ਮੈਨੂੰ ਬਦਚਲਣ ਦੱਸਣਾ। ਜੇ ਮੈਂ ਆਪਣੇ ਦਿਓਰ ਤੋਂ ਕੋਈ ਚੀਜ਼ ਮੰਗਵਾਉਣੀ ਤਾਂ ਮੈਨੂੰ ਮੇਰੀ ਦਰਾਣੀ ਨੇ ਮੇਰੇ ਦਿਓਰ ਨਾਲ ਹੀ ਗਲਤ ਸਮਝ ਲੈਣਾ। ਮੈਂ ਇਕੱਲੀ ਨੇ ਡਰਦੀ ਮਾਰੇ ਅੰਦਰ ਬੈਠੀ ਰਹਿਣਾ ਕਿ ਜੇ ਬਾਹਰ ਬੈਠ ਗਈ ਤਾਂ ਪਤਾ ਨਹੀਂ ਮੈਨੂੰ ਕੀ ਕਹਿਣਗੇ। ਬਸ ਇੱਦਾਂ ਹੀ ਟਾਈਮ ਲੰਘਦਾ ਗਿਆ। ਮੇਰਾ ਪੁੱਤ ਗੁਰਵੀਰ 12 ਸਾਲ ਦਾ ਹੋ ਗਿਆ, ਪਰ ਫਿਰ ਵੀ ਮੇਰਾ ਕਿਸੇ ਨੇ ਖਹਿੜਾ ਨਹੀਂ ਛੱਡਿਆ। ਜਦੋਂ ਮੈਨੂੰ ਸਾਰਿਆਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਤਾਂ ਮੈਂ ਸਾਂਝੇ ਰਿਸ਼ਤੇਦਾਰ ਇਕੱਠੇ ਕੀਤੇ। ਰਿਸ਼ਤੇਦਾਰ ਮੈਨੂੰ ਅੱਡ ਕਰਾ ਗਏ। ਮੈਨੂੰ ਘਰ ਵਿੱਚ ਇੱਕ ਕਮਰਾ ਤੇ ਬਾਹਰੋਂ 2 ਕਿੱਲੇ ਜ਼ਮੀਨ ਦੇ ਦੇ ਦਿੱਤੇ। ਘਰ ਖਰਚ ਵਧੀਆ ਚਲਾਉਣ ਲਈ ਮੈਂ ਮੱਝਾਂ ਲੈ ਲਈਆਂ। ਕੁਝ ਕੁ ਟਾਈਮ ਤਾਂ ਮੱਝਾਂ ਵਾਸਤੇ ਮੇਰਾ ਦਿਓਰ ਪੱਠੇ ਵੱਢ ਕੇ ਲਿਆ ਕੇ ਕੁਤਰ ਦਿੰਦਾ ਸੀ, ਕਿਉਂਕਿ ਮੈਨੂੰ ਪੱਠੇ ਨਾ ਵੱਢਣੇ ਆਉਂਦੇ ਸੀ ਨਾ ਕੁਤਰਨੇ, ਤੇ ਗੁਰਬੀਰ ਹਜੇ ਛੋਟਾ ਸੀ। ਪਰ ਮੇਰੀ ਦਰਾਣੀ ਨੇ ਉਸਨੂੰ ਇਹ ਸਭ ਕਰਨ ਤੋਂ ਰੋਕ ਦਿੱਤਾ। ਫਿਰ ਮੈਂ ਆਪ ਪੱਠੇ ਵੱਢ ਕੇ ਲਿਆਉਣੇ ਤੇ ਕੁਤਰਨੇ। ਹੌਲੀ ਹੌਲੀ ਇਹ ਕੰਮ ਗੁਰਬੀਰ ਕਰਨ ਲੱਗ ਪਿਆ। ਇੱਕ ਦਿਨ ਗੁਰਬੀਰ ਪੱਠੇ ਕੁਤਰ ਰਿਹਾ ਸੀ, ਉਸਦਾ ਹੱਥ ਟੋਕੇ ਵਿੱਚ ਆ ਗਿਆ। ਮੈਂ ਕੋਲ ਖੜ੍ਹੀ ਸੀ, ਭੱਜ ਕੇ ਜਾ ਕੇ ਟੋਕਾ ਬੰਦ ਕੀਤਾ, ਪਰ ਉਦੋਂ ਤੱਕ ਉਸਦਾ ਅੱਧਾ ਹੱਥ ਕੱਟ ਗਿਆ। ਮੈਂ ਵੇਖਿਆ ਤਾਂ ਮੈਨੂੰ ਕੁਝ ਸਮਝ ਹੀ ਨਹੀਂ ਆਇਆ ਕਿ ਇਹ ਕੀ ਹੋ ਗਿਆ। ਮੇਰਾ ਤਾਂ ਜਿਵੇਂ ਸਰੀਰ ਸੁੰਨ ਹੋ ਗਿਆ। ਮੈਨੂੰ ਐਂ ਲੱਗਿਆ ਜਿਵੇਂ ਮੇਰੇ 'ਤੇ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ ਹੋਵੇ। ਮੈਂ ਬਹੁਤ ਰੋਈ ਤੇ ਰੱਬ ਨੂੰ ਬਹੁਤ ਤਾਨੇ ਦਿੱਤੇ, ਪਰ ਰੱਬ ਦੀ ਮਰਜ਼ੀ ਅੱਗੇ ਮੇਰਾ ਕੋਈ ਜ਼ੋਰ ਨਹੀਂ ਸੀ। ਤੇ ਫਿਰ ਇਸ ਗੱਲ ਦਾ ਮੇਰੇ ਪਿਓ ਨੂੰ ਪਤਾ ਲੱਗਾ। ਉਹ ਫਟਾਫਟ ਮੇਰੇ ਕੋਲ ਆ ਗਏ। ਉਸ ਦਿਨ ਮੇਰਾ ਪਿਓ ਦੂਜੀ ਵਾਰ ਮੇਰੇ ਘਰ ਆਇਆ ਤੇ ਜਦੋਂ ਮੇਰਾ ਪਿਓ ਘਰ ਆਇਆ ਤਾਂ ਉਸਦੇ ਗਲ ਲੱਗ ਕੇ ਮੈਂ ਬਹੁਤ ਰੋਈ। ਮੇਰੇ ਪਿਓ ਦੀਆਂ ਮੈਨੂੰ ਦੇਖ ਕੇ ਧਾਹਾਂ ਨਿਕਲ ਗਈਆਂ। ਮੇਰੇ ਪਿਓ ਨੇ ਮੈਨੂੰ ਆਪਣੇ ਨਾਲ ਜਾਣ ਲਈ ਕਿਹਾ, ਪਰ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਆਪਣੇ ਗੁਰਬੀਰ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਸੀ ਤੇ ਜੇ ਮੈਂ ਨਾਲ ਲੈ ਜਾਂਦੀ ਤਾਂ ਮੈਨੂੰ ਆਪਣੇ ਮੁੰਡੇ ਦਾ ਭਵਿੱਖ ਨਜ਼ਰ ਆਉਂਦਾ। ਜੇ ਮੈਂ ਪੇਕੇ ਚਲੀ ਜਾਂਦੀ ਤਾਂ ਉਹ ਸਾਰੀ ਜ਼ਮੀਨ ਆਪਣੇ ਨਾਂ ਕਰਾ ਲੈਂਦੇ, ਇਸ ਲਈ ਮੈਂ ਨਾ ਗਈ। ਮੇਰਾ ਪਿਓ ਰੋਂਦਾ ਰੋਂਦਾ ਹੀ ਮੇਰੇ ਘਰੋਂ ਚਲਾ ਗਿਆ। ਫਿਰ ਉਹਨਾਂ ਨੇ ਕੁੜੀਆਂ ਦੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਮੈਂ ਹੌਲੀ ਹੌਲੀ ਚੰਗੇ ਘਰ ਵੇਖ ਕੇ ਆਪਣੀਆਂ ਕੁੜੀਆਂ ਵਿਆਹੀਆਂ ਤੇ ਆਪਣਾ ਵਧੀਆ ਘਰ ਬਣਾਇਆ। ਮੁੰਡੇ ਨੂੰ ਵਧੀਆ ਪੜ੍ਹਾ ਕੇ ਸਰਕਾਰੀ ਨੌਕਰੀ 'ਤੇ ਲਾਇਆ।
ਅੱਜ ਕੁੜੀਆਂ ਵੀ ਮੇਰੇ ਕੋਲ ਆਉਂਦੀਆਂ ਨੇ ਤੇ ਆਪਣੇ ਭਰਾ ਨਾਲ ਬਹੁਤ ਪਿਆਰ ਕਰਦੀਆਂ ਨੇ। ਗੁਰਵੀਰ ਦੀ ਤਾਂ ਜਿਵੇਂ ਮੇਰੇ ਵਿੱਚ ਜਾਨ ਵਸਦੀ ਆ। ਉਹ ਮੈਨੂੰ ਬਹੁਤ ਪਿਆਰ ਤੇ ਮੇਰਾ ਬਹੁਤ ਸਤਿਕਾਰ ਕਰਦਾ ਹੈ, ਕਿਉਂਕਿ ਉਹ ਹਮੇਸ਼ਾ ਇਹੀ ਕਹਿੰਦਾ ਹੈ ਕਿ ਮੇਰੀ ਮਾਂ ਨੇ ਆਪਣੀ ਜਵਾਨੀ ਮੇਰੇ ਲਈ ਕੁਰਬਾਨ ਕਰ ਦਿੱਤੀ। ਜੇ ਉਹ ਚਾਹੁੰਦੀ ਤਾਂ ਉਹ ਮੈਨੂੰ ਛੱਡ ਕੇ ਵੀ ਜਾ ਸਕਦੀ ਸੀ ਤੇ ਆਪਣਾ ਵਿਆਹ ਕਰਾ ਲੈਂਦੀ, ਪਰ ਉਸਨੇ ਇਹ ਸਭ ਨਹੀਂ ਕੀਤਾ। ਉਹ ਹਮੇਸ਼ਾ ਸਵੇਰੇ ਉੱਠ ਕੇ ਮੇਰੇ ਪੈਰੀਂ ਹੱਥ ਲਾਉਂਦਾ ਹੈ ਤੇ ਰਾਤ ਨੂੰ ਇੱਕ ਵਾਰ ਜ਼ਰੂਰ ਮੈਨੂੰ ਘੁੱਟ ਕੇ ਜੱਫੀ ਪਾਉਂਦਾ ਹੈ। ਮੇਰੀ ਸਾਰੇ ਦਿਨ ਦੀ ਜਿਵੇਂ ਟੈਨਸ਼ਨ ਦੂਰ ਹੋ ਜਾਂਦੀ ਹੈ। ਪਰ ਮੇਰੇ ਪਿਓ ਨੇ ਮੇਰੀ ਭੂਆ ਨੂੰ ਅੱਜ ਤੱਕ ਨਹੀਂ ਬੁਲਾਇਆ, ਕਿਉਂਕਿ ਉਹ ਮੇਰੀ ਮਾੜੀ ਕਿਸਮਤ ਦਾ ਕਸੂਰਵਾਰ ਹਮੇਸ਼ਾ ਮੇਰੀ ਭੂਆ ਨੂੰ ਹੀ ਸਮਝਦਾ ਹੈ। ਪਰ ਸਮਝਦਾ ਵੀ ਕਿਵੇਂ ਨਾ, ਉਸਦੀ ਲਾਡਾਂ ਨਾਲ ਪਾਲੀ ਹੋਈ ਧੀ ਦੀ ਜ਼ਿੰਦਗੀ ਇੱਕ ਨਾਰਾਜ਼ਗੀ ਨੇ ਖਤਮ ਕਰਕੇ ਰੱਖ ਦਿੱਤੀ ਸੀ। ਕਦੇ ਵੀ ਆਪਣੀ ਧੀ ਦਾ ਰਿਸ਼ਤਾ ਕਿਸੇ ਮਗਰ ਲੱਗ ਕੇ ਨਾ ਕਰੋ, ਨਹੀਂ ਤਾਂ ਚੰਦ ਦਿਨਾਂ ਦੀ ਨਾਰਾਜ਼ਗੀ ਤੁਹਾਡੀ ਧੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਵੇਗੀ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।